ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਗੱਲ ਕਰਾਂਗੇ ਥਾਮਸ ਹੌਬਸ ਦੀ ਮਸ਼ਹੂਰ ਰਚਨਾ ਲੇਵੀਆਥਨ ਬਾਰੇ। ਇਹ ਕਿਤਾਬ ਸਮਾਜਿਕ ਵਿਵਸਥਾ ਬਣਾਈ ਰੱਖਣ ਅਤੇ ਅਰਾਜਕਤਾ ਤੋਂ ਬਚਣ ਲਈ ਇੱਕ ਸਮਾਜਿਕ ਇਕਰਾਰਨਾਮੇ ਅਤੇ ਸ਼ਕਤੀਸ਼ਾਲੀ ਪ੍ਰਭੂਸੱਤਾ ਦੀ ਵਕਾਲਤ ਕਰਦੀ ਹੈ। ਪਹਿਲਾ ਬਿੰਦੂ, ਮਨੁੱਖੀ ਸੁਭਾਅ। ਹੌਬਸ ਮੰਨਦਾ ਸੀ ਕਿ ਮਨੁੱਖ ਕੁਦਰਤੀ ਤੌਰ ਤੇ ਸੁਆਰਥੀ ਹੁੰਦੇ ਹਨ ਅਤੇ ਸ਼ਕਤੀ ਦੀ ਇੱਛਾ ਨਾਲ ਪ੍ਰੇਰਿਤ ਰਹਿੰਦੇ ਹਨ। ਜੇਕਰ ਕੋਈ ਸਰਕਾਰ ਨਾ ਹੋਵੇ ਤਾਂ ਇਹ ਹਾਲਾਤ ਸਭ ਦੇ ਵਿਰੁੱਧ ਸਭ ਦੀ ਜੰਗ ਵਿੱਚ ਬਦਲ ਜਾਂਦੇ ਹਨ, ਜਿੱਥੇ ਡਰ, ਹਿੰਸਾ ਅਤੇ ਨੈਤਿਕਤਾ ਦੀ ਘਾਟ ਹੁੰਦੀ ਹੈ। ਦੂਜਾ ਬਿੰਦੂ, ਸਮਾਜਿਕ ਇਕਰਾਰਨਾਮਾ। ਇਸ ਅਰਾਜਕਤਾ ਤੋਂ ਬਚਣ ਲਈ ਲੋਕ ਆਪਸੀ ਸਮਝੌਤਾ ਕਰਦੇ ਹਨ, ਆਪਣੀਆਂ ਕੁਝ ਆਜ਼ਾਦੀਆਂ ਛੱਡ ਕੇ ਇੱਕ ਪ੍ਰਭੂਸੱਤਾ ਨੂੰ ਸ਼ਕਤੀ ਦਿੰਦੇ ਹਨ ਤਾਂ ਕਿ ਉਹ ਉਹਨਾਂ ਦੀ ਸੁਰੱਖਿਆ ਕਰ ਸਕੇ। ਤੀਜਾ ਬਿੰਦੂ, ਪ੍ਰਭੂਸੱਤਾ। ਹੌਬਸ ਦੇ ਅਨੁਸਾਰ ਇਹ ਪ੍ਰਭੂਸੱਤਾ, ਚਾਹੇ ਰਾਜਾ ਹੋਵੇ ਜਾਂ ਸਭਾ, ਬਿਲਕੁਲ ਅੰਤਮ ਅਧਿਕਾਰ ਵਾਲੀ ਹੋਣੀ ਚਾਹੀਦੀ ਹੈ। ਉਸ ਦਾ ਕੰਮ ਹੈ ਕਾਨੂੰਨ ਲਾਗੂ ਕਰਨਾ ਅਤੇ ਵਿਵਸਥਾ ਕਾਇਮ ਰੱਖਣਾ। ਇਹ ਪ੍ਰਭੂਸੱਤਾ ਸਮਝੌਤੇ ਦਾ ਹਿੱਸਾ ਨਹੀਂ ਹੁੰਦੀ, ਇਸ ਲਈ ਉਸ ਤੇ ਕੋਈ ਸੀਮਾਵਾਂ ਨਹੀਂ ਹੁੰਦੀਆਂ। ਚੌਥਾ ਬਿੰਦੂ, ਲਵੀਆਥਨ। ਰੂਪਕ ਸਿਰਲੇਖ ਲਵੀਆਥਨ ਇੱਕ ਬਾਈਬਲੀ ਸਮੁੰਦਰੀ ਰਾਖਸ਼ ਦਾ ਪ੍ਰਤੀਕ ਹੈ, ਜੋ ਸਮਾਜਿਕ ਇਕਰਾਰਨਾਮੇ ਦੁਆਰਾ ਬਣੀ ਵਿਸ਼ਾਲ ਰਾਜ ਸ਼ਕਤੀ ਨੂੰ ਦਰਸਾਉਂਦਾ ਹੈ। ਇਸ ਦੀ ਤਸਵੀਰ ਵਿੱਚ ਵਿਅਕਤੀਆਂ ਤੋਂ ਬਣੀ ਇੱਕ ਵੱਡੀ ਹਸਤੀ ਦਰਸਾਈ ਜਾਂਦੀ ਹੈ, ਜੋ ਰਾਜ ਦੀ ਏਕਤਾ ਅਤੇ ਸ਼ਕਤੀ ਦਾ ਪ੍ਰਤੀਕ ਹੈ। ਪੰਜਵਾਂ ਬਿੰਦੂ, ਸਿਵਲ ਅਤੇ ਧਾਰਮਿਕ ਅਥਾਰਟੀ। ਹੌਬਸ ਮੰਨਦਾ ਸੀ ਕਿ ਪ੍ਰਭੂਸੱਤਾ ਨੂੰ ਧਾਰਮਿਕ ਅਤੇ ਧਰਮ ਨਿਰਪੱਖ ਦੋਹਾਂ ਮਾਮਲਿਆਂ ਤੇ ਨਿਯੰਤਰਣ ਹੋਣਾ ਚਾਹੀਦਾ ਹੈ।